ਇਹ ਸ਼ੌਂਕ ਤਾਂ ਚਲੋ ਛੋਟੇ ਹੁੰਦੇ ਹੈਗਾ ਹੀ ਥੋੜ੍ਹਾ ਜਿਹਾ, ਬਟ ਮੈਂ ਮਤਲਬ ਜ਼ਿਆਦਾ ਡੂੰਘਾ ਨਹੀਂ ਵਿੱਚ ਵੜਿਆ ਸੀ ਉਦੋਂ। ਇਹ ਲਾਕਡਾਊਨ ਵਿੱਚ ਮੇਰੀ ਮਦਰ ਨੇ ਨਾ ਇੰਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤੂੰ ਵਿਹਲਾ ਬੈਠਣ ਨਾਲ ਕਰ ਲੈ, ਮਤਲਬ ਸਕੈਚਿੰਗ ਕਰ ਲੈ।
ਮੈਂ ਨਰੇਸ਼ ਕੁਮਾਰੀ ਇਹਦੀ ਲਕਸ਼ੇ ਦੀ ਮੰਮਾ ਵਾਂ। ਮੈਂ ਦੇਖਦੀ ਹਾਂ ਕਿ ਇਹ ਆਪਣੇ ਆਰਟ ਜਿਹੜਾ ਕਰ ਰਿਹਾ ਵਾ, ਬਹੁਤ ਵਧੀਆ ਕਰ ਰਿਹਾ ਵਾ। ਮੈਂ ਕਹਿੰਦੀ ਹਾਂ ਕਿ ਉੱਧਰ ਉੱਧਰ ਘੁੰਮਣ ਦੀ ਬਜਾਏ ਆਪਣਾ ਅੰਦਰ ਬੈਠ ਕੇ ਸਗੋਂ ਵਧੀਆ ਕਰ ਰਿਹਾ, ਹੋਰ ਮੋਟੀਵੇਟ ਕਰਦੇ। ਇਹਦੇ ਪਾਪਾ ਦੀ ਡੈਥ ਹੋ ਗਈ ਸੀਗੀ 6 ਮਹੀਨੇ ਪਹਿਲੇ।
ਇਹ ਸ਼ੌਂਕ ਤਾਂ ਚਲੋ ਛੋਟੇ ਹੁੰਦੇ ਹੈਗਾ ਹੀ ਥੋੜ੍ਹਾ ਜਿਹਾ, ਬਟ ਮੈਂ ਮਤਲਬ ਜ਼ਿਆਦਾ ਡੂੰਘਾ ਨਹੀਂ ਵਿੱਚ ਵੜਿਆ ਸੀ ਉਦੋਂ। ਇਹ ਲਾਕਡਾਊਨ ਵਿੱਚ ਮੇਰੀ ਮਦਰ ਨੇ ਨਾ ਇੰਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤੂੰ ਵਿਹਲਾ ਬੈਠਣ ਨਾਲ ਕਰ ਲੈ, ਮਤਲਬ ਸਕੈਚਿੰਗ ਕਰ ਲੈ। ਜਿਵੇਂ ਲਾਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਸੀ ਕੁਛ, ਅਤੇ ਉਸ ਟਾਈਮ ਫਿਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੁੱਝਿਆ। ਫਿਰ ਯੂਟੀਊਬ ਰਾਹੀਂ ਫਿਰ ਉੱਥੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਇਹਦੇ ਵਿੱਚ, ਕਿ ਪਤਾ ਲੱਗਿਆ ਕਿੱਦਾਂ ਕਿੱਦਾਂ ਪੈਨਸਲਾਂ ਕਿੱਦਾਂ ਯੂਜ਼ ਹੁੰਦੀਆਂ ਅਤੇ ਹੱਥੋਂ ਆਪਾਂ ਆਰਨ ਵੀ ਕਰ ਸਕਦੇ। ਮੈਨੂੰ ਐ ਨਹੀਂ ਵੀ ਨਹੀਂ ਪਤਾ ਸੀ ਕਿ ਮਤਲਬ ਇਹ ਕੰਮ ਕੀਤਾ ਕੀਤਾ ਵੀ ਹੋ ਸਕਦਾ ਵਾ। ਅਤੇ ਉਹਦੇ ਵਿੱਚ ਹੀ ਮੈਂ ਕਰਦਾ ਰਿਹਾ, ਸਿੱਖਦਾ ਰਿਹਾ ਯੂਟੀਊਬ ਤੋਂ ਹੀ, ਮਤਲਬ ਕਿੱਦਾਂ ਵੱਡੇ ਵੱਡੇ ਆਰਟਿਸਟ ਕਈ ਕਰਦੇ ਸੀ ਪ੍ਰੋਪਰ।
ਯੂਟੀਊਬ ਹੀ ਕਿਉਂ ਚੁਣਿਆ? ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਕੋਚਿੰਗ ਐਕਚੁਅਲੀ ਬਹੁਤ ਬਹੁਤ ਪ੍ਰਾਈਜ਼ ਆ ਲੋਕਾਂ ਦੇ। ਇੱਕ ਕੋਲ ਮੈਂ ਪੁੱਛਣ ਗਿਆ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ 3000 ਰੁਪਇਆ ਮਹੀਨਾ, ਅਤੇ ਉਹਦੇ ਵਿੱਚ ਹਫ਼ਤੇ 'ਚ ਵੀ ਉਹ ਵੀ 2 ਦਿਨ ਸਿਖਾਉਣਾ ਕਰਨਾ ਉਹਨਾਂ ਨੇ। ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ੀਅਲੀ ਹਾਲਤ ਕਰਨਾ ਫਿਰ ਔਖਾ ਹੋ ਜਾਂਦਾ, ਮੁਸ਼ਕਿਲ ਕਾਫੀ ਜ਼ਿਆਦਾ।
ਅੱਛਾ, ਸਾਰੀ ਟ੍ਰੇਨਿੰਗ ਯੂਟੀਊਬ ਤੋਂ ਲਈ ਹੈ?
ਹਾਂਜੀ, ਆਲਮੋਸਟ ਤਾਂ ਸਾਰੇ ਹੀ ਉਹ 'ਚੋਂ ਹੀ ਲਈ ਦੀ ਹੈ, ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲਾਗੇ ਵੀ, ਕਿਉਂਕਿ ਉਹ ਛੋਟਾ ਸ਼ਹਿਰ ਆ, ਇੱਥੇ ਇਹੋ ਚੀਜ਼ਾਂ ਹੈ ਵੀ ਨਹੀਂ ਨਾ ਕਿ ਕਿਸੇ ਨੂੰ ਇੰਨਾ ਪਤਾ ਵੀ ਨਹੀਂ ਇਹ ਚੀਜ਼ ਬਾਰੇ ਇੰਨਾ।
ਹੁਣ ਕਿਹਦੀ ਕਿਹਦੀ ਪੇਂਟਿੰਗ ਬਣਾਈ ਹੈ?
ਮੈਂ ਕਾਫੀ ਸਿੰਗਰਾਂ ਦੀ, ਕਈ ਮਤਲਬ ਦੇਵੀ ਦੇਵਤਿਆਂ ਦੀ, ਕਈ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗਣੇਸ਼ ਜੀ ਦੀ, ਹੋਰ ਕਈ TV ਐਕਟਰਾਂ ਦੀ ਬਣਾਈ ਆ।
ਕਿੰਨੀ ਕੁਆਲੀਫਿਕੇਸ਼ਨ ਆ?
ਕੁਆਲੀਫਿਕੇਸ਼ਨ ਮੇਰੀ BA graduation ਹੋ ਗਈ ਹੋਈ ਆ ਵੀ ਜਸਟ ਹੋਈ ਆ ਹੁਣੇ।
ਤੇ ਕੀ ਹੁਣ ਇਹਨੂੰ ਪ੍ਰੋਫੈਸ਼ਨਲੀ ਅਪਣਾਉਣਾ?
ਹਾਂਜੀ, ਮੈਂ ਤਾਂ ਚਾਹੁੰਦਾ ਕਿ ਪ੍ਰੋਫੈਸ਼ਨਲੀ ਜੇ ਸਰਕਾਰਾਂ ਨਹੀਂ ਕਰ ਪਾ ਰਹੀ ਨੌਕਰੀਆਂ ਦਾ ਕੁਛ ਵੀ ਨਹੀਂ ਪਤਾ ਲੱਗਣ 'ਤੇ ਹੁਣ ਕਿੱਦਾਂ ਕਰਨਾ, ਕਿਉਂਕਿ ਫੈਮਿਲੀ ਰੀਸੈਂਟਲੀ ਹੁਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ।
ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਏ ਤੇ ਕਿੱਦਾਂ ਕਦੋਂ ਹੋਏ?
ਇਹ 6 ਮੰਥ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ, ਇਹਨਾਂ ਕਿਡਨੀ ਫੇਲਰ ਕਾਰਨ। ਅਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਦੀ ਘਰ ਕੰਮ ਕੁੰਮ ਇਹ ਵੀ ਆ ਜਾਂਦਾ ਥੋੜ੍ਹਾ ਬਹੁਤਾ, ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ, ਚਲੋ ਜਿੰਨਾ ਕੋਈ ਖੁਸ਼ੀ ਨਾਲ ਦੇ ਜੇ ਦੇ ਜੇ, ਕੋਈ ਤਾਂ ਕੰਮ ਵੀ ਆਉਂਦਾ। ਕਈ ਵਾਰੀ ਕੋਈ ਕਪਲ ਸਕੈਚ ਆ ਜਾਂਦਾ, ਕੋਈ ਕਿਸੇ ਨੇ ਕੋਈ ਗਿਫਟ ਕਰਨਾ ਹੋਏ ਤਾਂ ਆ ਜਾਂਦਾ। ਫਿਰ ਇੱਦਾਂ ਕਿਸੇ ਦਾ ਬਣਾ ਕੇ, ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ, ਸਕੂਲ ਲੱਗੇ ਦੇ, ਅਤੇ ਇੱਦਾਂ ਹੀ ਬਸ ਚੱਲਦਾ ਰੁਜ਼ਗਾਰ ਨਾਲ ਮੈਂ।
ਹੋਰ ਕੀ ਸੋਚਿਆ ਹੈ, ਇਹਨੂੰ ਪ੍ਰੋਫੈਸ਼ਨ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਣਾ ਇਹਨੂੰ?
ਪ੍ਰੋਫੈਸ਼ਨ ਸਰ ਅੱਗੇ ਤਾਂ ਬਹੁਤ ਮਤਲਬ ਹੈ ਵਾ ਕਿ ਵੱਡੇ ਵੱਡੇ ਸ਼ਹਿਰਾਂ 'ਚ, ਇੱਥੇ ਤਾਂ ਚਲੋ ਲੋਕ ਨਹੀਂ ਮੰਨਦੇ ਇੰਨਾ ਅਤੇ ਗਿਣਾਉਂਦੇ ਆਪਾਂ ਪੇਂਟਰ ਹੀ ਹਾਂ ਇਹਦੇ ਵਿੱਚ। ਜਿਵੇਂ ਸਿੰਪਲ ਕਿਸੇ ਨੂੰ ਕਹੀਏ ਕਿ ਹਾਂਜੀ ਇਹ ਮੁੰਡਾ ਕਰਦਾ ਜੀ, ਕੋਈ ਕਹਿੰਦਾ ਕਿ ਹਾਂ ਪੇਂਟਰ, ਕੋਈ ਗੱਲ ਨਹੀਂ, ਮਤਲਬ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਇਹ ਚੀਜ਼ਾਂ ਵੱਲ।
ਕਿੱਦਾਂ ਦੀ ਪੇਂਟਿੰਗ ਬਣਾਉਣਾ ਲਾਈਕ ਕਰਦੇ ਹੋ? ਕੁਦਰਤ ਨਾਲ ਰਿਲੇਟਡ ਕੋਈ ਬਣਾਉਂਦੇ ਆ, ਕੋਈ crime ਨਾਲ ਰਿਲੇਟਡ ਬਣਾਉਂਦੇ ਆ, ਕੋਈ ਇਦਾਂ ਦੀ? ਤੁਸੀਂ ਕਿੱਦਾਂ ਦੀ ਪੇਂਟਿੰਗ ਪਸੰਦ ਕਰਦੇ?
ਹਾਂਜੀ, ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ ਪੇਂਟਿੰਗ ਇੱਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਵਾਰੀ ਲੋੜ ਪੈਂਦੀ ਹੈ, ਜਿਵੇਂ ਆਰਟਿਸਟਾਂ ਦੀ, ਕਿ ਜਿਨ੍ਹਾਂ ਮਤਲਬ crime ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਉਣਾ ਹੁੰਦਾ ਕਈਆਂ ਨੇ। ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਹੈ ਕਿ ਨਹੀਂ ਹੁੰਦੀ। ਮੇਰਾ ਇਹ ਵੀ ਇੱਛਾ ਕਿ ਮੈਂ ਇੱਦਾਂ ਕਰਾਂ ਕੁਛ, ਪੁਲਿਸ ਦੀ ਹੈਲਪ ਕਰਾਂ, ਕੁਛ ਇੱਦਾਂ ਕਰਾਂ।
ਮਤਲਬ ਹਾਂ, ਅਪਰਾਧੀਆਂ ਨੂੰ ਫੜਾਉਣ ਵਿੱਚ ਵੀ ਸਹਾਇਤਾ ਕਰਨਾ ਚਾਹੁੰਦੇ।
ਹਾਂਜੀ ਹਾਂਜੀ ਹਾਂਜੀ।
ਠੀਕ।
ਮੈਂ ਨਰੇਸ਼ ਕੁਮਾਰੀ, ਇਹਦੀ ਲਕਸ਼ੇ ਦੀ ਮੰਮਾ ਵਾਂ। ਮੈਂ ਦੇਖਦੀ ਹਾਂ ਕਿ ਇਹ ਆਪਣੇ ਆਰਟ ਜਿਹੜਾ ਕਰ ਰਿਹਾ ਵਾ, ਬਹੁਤ ਵਧੀਆ ਕਰ ਰਿਹਾ ਵਾ। ਮੈਂ ਕਹਿੰਦੀ ਹਾਂ ਕਿ ਉੱਧਰ ਉੱਧਰ ਘੁੰਮਣ ਦੀ ਬਜਾਏ ਆਪਣਾ ਅੰਦਰ ਬੈਠ ਕੇ ਸਗੋਂ ਵਧੀਆ ਕਰ ਰਿਹਾ, ਹੋਰ ਮੋਟੀਵੇਟ ਕਰਦੇ। ਇਹਦੇ ਪਾਪਾ ਦੀ ਡੈਥ ਹੋ ਗਈ ਸੀਗੀ 6 ਮਹੀਨੇ ਪਹਿਲੇ, ਅਤੇ ਆਪਾਂ ਲਾਕਡਾਊਨ ਦੇ ਵਿੱਚ ਹੀ ਇਸ ਤਰ੍ਹਾਂ ਹੀ ਕਹਿੰਦੇ ਰਹੇ ਇਹਨੂੰ ਕਿ ਚੱਲ ਤੇਰੇ 'ਚ ਥੋੜ੍ਹਾ ਹੈਗਾ ਵਾ, ਤੂੰ ਕਰ। ਇਹ ਬਸ TV ਤੋਂ ਹੀ ਹੋ ਗਿਆ, ਦੇਖ ਦੇਖ ਕੇ ਇਹਨੇ ਬਸ ਇੱਦਾਂ ਬਣਾਉਣੇ ਸ਼ੁਰੂ ਕੀਤੇ। ਫਿਰ ਬਾਕੀ ਥੋੜ੍ਹਾ ਬਹੁਤ ਜਿਵੇਂ ਬਾਹਰੋਂ ਵੀ ਕੋਈ ਆ ਜਾਂਦਾ ਵਾ ਔਡਰ, ਫਿਰ ਉਹ ਬਣਾਉਂਦਾ ਵਾ। ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜ੍ਹਾ ਨਾਲ ਹੋ ਕੇ। ਬਾਕੀ ਮੈਂ ਟੀਚਿੰਗ ਕਰਦੀ ਵੀ ਹਾਂ ਨਾਲ।
ਤੁਹਾਨੂੰ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ?
ਪ੍ਰੋਫੈਸ਼ਨ ਹੋਰ ਠੀਕ ਹੈ, ਹੁਣ ਜਿਵੇਂ ਕਰਦੇ ਪਏ ਹਾਂ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ, ਅਤੇ ਬੱਚੇ ਜਿਵੇਂ ਹੁਣ ਪੜ੍ਹਾਇਆ ਲਿਖਾਇਆ ਵਾ, ਆਪਾਂ ਤਾਂ ਕਹਿੰਦੇ ਕਿ ਵਧੀਆ ਸਗੋਂ ਕੋਈ ਜੋਬ ਮਿਲੇ। ਕਈ ਤਰ੍ਹਾਂ ਦੀਆਂ ਜੋਬ ਹੁੰਦੀਆਂ, ਇਹਦੇ ਵਿੱਚ ਵੀ ਹੁੰਦੀਆਂ ਵਾ।
ਇਹਦੇ ਫਾਦਰ ਸਿਰ ਤੇ ਨਹੀਂ ਹੈ ਤੇ ਕਿੰਨੀ ਕੁ ਮਦਦ ਹੋ ਜਾਂਦੀ ਹੈ ਇਹਦੇ ਟੈਲੈਂਟ ਨਾਲ?
ਇਹ ਤਾਂ ਬਸ ਆਪਣਾ ਦੋਨੋਂ, ਇੰਨਾ ਸਾਡਾ ਕੋਈ ਉਹ ਫਾਲਤੂ ਕੋਈ ਖਰਚੇ ਨਹੀਂ ਹੈਗੇ।
ਮਦਦ ਕਰਦਾ ਪਰਿਵਾਰ ਦੀ ਥੋੜੀ ਬਹੁਤੀ?
ਹਾਂਜੀ ਹਾਂਜੀ, ਕਰਦਾ ਵਾ।
ਪੈਸੇ ਆਉਂਦੇ ਆ ਕੁਝ?
ਹਾਂਜੀ ਹਾਂਜੀ।